आज इत कोई शक्ति प्रदर्शन कर नहीं आए आज इतने कोई राजनीतिक ताकत दिखा नहीं आए आज भी आए हैं, वो अपने आप आए हैं इतने कोई दिहाड़ी नहीं लिया गए कोई लालच देके नहीं लिया गए क्योंकि कॉज जोड़ा कारण है ਉਹ ਬਹੁਤ ਵੱਡਾ ਹੈ ਅੱਜ ਹਰ ਇੱਕ ਸੁਚੇਤ ਨਾਗਰਿਕ ਨੂੰ ਪੜ੍ਹੇ ਲਿਖੇ ਨਾਗਰਿਕ ਨੂੰ ਦੇਸ਼ ਨੂੰ ਪਿਆਰ ਕਰਨ ਵਾਲੇ ਦੇਸ਼ ਭਗਤ ਲੋਕਾਂ ਨੂੰ ਇਸ ਗੱਲ ਦਾ ਡਰ ਸਤਾ ਰਿਹਾ ਹੈ ਕਿ ਲੋਕਤੰਤਰ ਦਾ ਕੀ ਬਣੂਗਾ ਡਾਕਟਰ ਭੀਮrao ਅੰਬੇਦਕਰ ਜੀ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਦਾ ਕੀ ਬਣੂਗਾ ਅੱਜ ਆਪਾਂ ਉਸੇ ਧਰਤੀ ਤੇ ਖੜੇ ਆ ਉਸੇ ਯੋਦੇ ਦੇ ਮਿਊਜ਼ੀਅਮ ਚ ਉਸੇ ਯੋਦੇ ਦੇ ਪਿੰਡ ਚ ਜਿਸਨੇ ਅੱਜ ਤੋਂ ਲਗਭਗ 1931 ਚ ਤਾਂ ਫਾਂਸੀ ਹੋਈ ਸੀ लाओ भी लगभग कोई पचानवे साल नब्बे तो पचानवे साल पहला पहल गल कहती शहीद आजम भगत सिंह ने लिखिया कैन इस गल का कोई डर नहीं जैन कोई चिंता नहीं कि आजादी आऊगी ज ਕੋਈ ਸ਼ੰਕਾ ਨਹੀਂ ਸੀ ਸ਼ਹੀਦ ਆਜ਼ਮ ਦੇ ਮਨ ਦੇ ਵਿੱਚ ਕਿ ਦੇਸ਼ ਆਜ਼ਾਦ ਹੋਊਗਾ ਜਾਂ ਨਾ ਉਹ ਕਹਿੰਦੇ ਜਾਦੀ ਤਾਂ ਆਉਣੀ ਹੀ ਆਉਣੀ ਹੈ ਇਹ ਕੋਈ ਸ਼ੱਕ ਨਹੀਂ ਪਰ ਸ਼ਹੀਦ ਆਜ਼ਮ ਅੱਗੇ ਇਹ ਵੀ ਲਿਖਦੇ ਨੇ ਉਹ ਕਹਿੰਦੇ ਮੈਨੂੰ ਡਰ ਤੇ ਚਿੰਤਾ ਇਸ ਗੱਲ ਦੀ ਹੈ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ ਔਰ ਬਿਲਕੁਲ ਸਹੀ ਉਹਨਾਂ ਦੀ ਚਿੰਤਾ ਤੇ ਉਹਨਾਂ ਦਾ ਡਰ ਸਾਬਤ ਹੋ ਗਿਆ ਅੰਗਰੇਜ਼ ਗਏ ਕਾਲੇ ਅੰਗਰੇਜ਼ ਆ ਗਏ ਆ ਸਾਡੇ ਵਾਲੇ ਅੰਗਰੇਜ਼ ਆ ਗਏ ਆ ਦੇਸੀ ਅੰਗਰੇਜ਼ ਆ ਗਏ ਇਹ ਲੁੱਟਣ ਲੱਗੇ ਲੁੱਟਣ ਤੋਂ ਬਾਅਦ ਜੇ ਕੋਈ ਆਵਾਜ਼ ਠੋਂਦਾ ਕੁੱਟਣ ਲੱਗੇ ਤੇ ਫਿਰ ਜੇਲ੍ਹਾਂ ਚ ਬੰਦ ਕਰਨ ਲੱਗੇ ਗ੍ਰੋਥੀ ਪਾਰਟੀ ਨੇ ਵਾਜਾ ਨੂੰ ਵੱਖ-ਵੱਖ ਤਰੀਕਿਆਂ ਨਾਲ ਬੰਦ ਕਰਨ ਲੱਗੇ ਲਾਲਚ ਦੇ ਕੇ ਜਾਂ ਡਰਾ ਕੇ ਜਾਂ ED CBI ਇਨਕਮ ਟੈਕਸਾ NIA ਪਤਾ ਨਹੀਂ ਕਿਹਦੇ ਕਿਹਦੇ ਡਰ ਛਾਪੇ ਮਰਵਾ ਕੇ ਚੁੱਪ ਕਰਾਉਣ ਲੱਗੇ ਤਾਂ ਅਜ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਆਤਮਾ ਤੜਫਦੀ ਹੋਣੀ ਕੀ ਐਸ ਜਨਮ ਦਿਵਸ ਤੇ 23 ਸਾਲ ਦੀ ਉਮਰ ਚ ਫਾਂਸੀ ਦੇ ਰਸਤੇ ਚੁੰਮੇ ਸੀ ਕੀ ਐਸ ਜਨਮ ਦਿਵਸ ਤੇ ਸਾਡੇ 17 ਸਾਲ ਦੀ ਉਮਰ ਚ ਘਰ ਛੱਡਿਆ ਸੀ ਇਸ ਗੱਲ ਦਾ ਜਵਾਬ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੁੱਛਣਗੇ ਕਿ ਉਹ ਜਵਾਬ ਕੀ ਦੇਉਂਗੇ